The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
26 ਜਨਵਰੀ 2026, ਦਿਨ ਸੋਮਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 13 ਤਰੀਕ ਹੈ ਜੀ। ਸੈਵਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ, Canada ਸਰਕਾਰ ਲੋਕਾਂ ਨੂੰ ਇੱਕ ਵਾਰ ਫਿਰ ਪੈਸੇ ਵੰਡਣ ਲੱਗੀ ਆ। ਇਹ ਕਿਉਂ ਵੰਡਣ ਲੱਗੀ ਹੈ, ਇਹਦੇ ਪਿੱਛੇ ਮਨਸ਼ਾ ਕੀ ਹੋ ਸਕਦਾ, ਇਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਵਰਕ ਪਰਮਿਟਾਂ ਦੀ ਗਿਣਤੀ ਜਿਹੜੀ ਉਹਦੇ ਵਿੱਚ ਵਾਧਾ ਕੀਤਾ ਗਿਆ, ਪਰ ਇਹ LMI ਮੁਕਤ ਵਰਕ ਪਰਮਿਟ ਹੋਣਗੇ। ਇਹਦਾ ਮਤਲਬ ਕੀ ਹੈ, ਇਹ ਵੀ ਤੁਹਾਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਨਾਲ ਗੱਲਬਾਤ ਕਰਾਂਗੇ ਗੋਲੀਆਂ ਚੱਲਣ ਬਾਰੇ। ਸਰੀ ਅਤੇ ਕੈਲਗਰੀ ਦੇ ਵਿੱਚ ਗੋਲੀ ਚੱਲਣ ਦੀਆਂ ਵਾਰਦਾਤਾਂ ਹੋਈਆਂ, ਇਸ ਦੇ ਨਾਲ ਕੁਝ ਹੋਰ ਕਾਰਵਾਈਆਂ ਵੀ ਹੋਈਆਂ ਜਿਨ੍ਹਾਂ ਦੀ ਸਾਂਝ ਤੁਹਾਡੇ ਨਾਲ ਪਵਾਵਾਂਗੇ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਮਹਿਕਮੇ ਦੀ ਸਖਤੀ ਦੇ ਕਾਰਨ ਟਰੰਪ ਦਾ ਵਿਰੋਧ ਹੋ ਰਿਹਾ, ਮੁਜ਼ਾਹਰੇ ਹੋ ਰਹੇ ਆ। ਤੇ ਗੱਲ ਕਰਾਂਗੇ ਚੀਨ ਦੀ। ਚੀਨ ਨੇ ਆਪਣੇ ਫੌਜ ਮੁਖੀ ਨੂੰ ਲਾਂਭੇ ਕਰ ਦਿੱਤਾ ਕਿਉਂਕਿ ਉਹਦੇ ਤੇ ਸ਼ੱਕ ਸੀ ਕਿ ਉਹ ਅਮਰੀਕਾ ਦੀ ਖੁਫੀਆ ਏਜੰਸੀ CIA ਵਾਸਤੇ ਜਸੂਸੀ ਕਰ ਰਿਹਾ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਸਰਬੱਤ ਖਾਲਸੇ ਦੀ ਯਾਦ 'ਚ ਹੋਏ ਸਮਾਗਮ ਦੀ। ਅਕਾਲ ਤਖਤ ਸਾਹਿਬ ਤੇ ਪੰਥਕ ਧਿਰਾਂ ਮੁੜ ਇਕੱਤਰ ਹੋਈਆਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਕਰਾਂਗੇ Canada ਤੋਂ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਲੋਕਾਂ ਨੂੰ ਪੈਸੇ ਵੰਡਣ ਦੇ ਵਾਸਤੇ ਅੱਜ ਐਲਾਨ ਕੀਤਾ ਹੈ ਜੀ। ਜਿਹੜਾ GST credit ਘੱਟ ਇਨਕਮ ਅਤੇ ਦਰਮਿਆਨੀ ਇਨਕਮ ਵਾਲੇ ਲੋਕਾਂ ਨੂੰ ਮਿਲਦਾ, ਉਹਦੇ ਵਿੱਚ 25% ਸਰਕਾਰ ਵੱਲੋਂ ਵਾਧਾ ਕੀਤਾ ਜਾ ਰਿਹਾ। Canada Groceries and Essential Benefits ਦੇ ਅੰਡਰ ਸਰਕਾਰ ਜਿਹੜੀ ਆ ਉਹ GST rebate ਦਿੰਦੀ ਆ। ਇਹਦੇ ਵਿੱਚ ਹੁਣ 5 ਸਾਲਾਂ ਦੇ ਵਾਸਤੇ ਥੋੜ੍ਹਾ ਬਹੁਤਾ ਵਾਧਾ ਕਰ ਦਿੱਤਾ ਗਿਆ। ਸੋ ਇਹ ਹੈ ਕਿ ਪਹਿਲੇ ਸਾਲ ਦੇ ਵਿੱਚ ਜਿਹੜਾ ਇਹ ਲਾਭ ਆ ਉਹ ਘੱਟ ਆਮਦਨ ਅਤੇ ਦਰਮਿਆਨੀ ਆਮਦਨ ਵਾਲੇ ਲੋਕਾਂ ਨੂੰ ਮਿਲੂਗਾ, ਜਿਹੜੇ ਕਿ GST rebate ਵਾਸਤੇ ਯੋਗ ਨੇ। ਮਤਲਬ ਕਿ ਜਿਨ੍ਹਾਂ ਲੋਕਾਂ ਨੂੰ ਪਹਿਲਾਂ GST ਦੀਆਂ ਚੈੱਕਸ ਆਉਂਦੀਆਂ ਘਰ, ਉਹਨਾਂ ਨੂੰ ਇਹ ਪੈਸੇ ਜਿਹੜੇ ਇੱਕ ਵਾਰ ਵਾਧੂ ਮਿਲਣਗੇ। ਸੋ ਕਿੰਨੇ ਵਾਧੂ ਮਿਲਣਗੇ? ਜਿਹੜੇ 4 ਮੈਂਬਰਾਂ ਵਾਲਾ ਪਰਿਵਾਰ ਆ ਉਹਨਾਂ ਨੂੰ ਹੁਣ $1890 ਸਾਲ ਦੇ ਜਿਹੜੇ ਆ ਮਿਲਣੇ ਆ। ਇਹ 4 ਕਿਸ਼ਤਾਂ ਦੇ ਵਿੱਚ ਫਿਰ ਤੁਹਾਨੂੰ ਚੈੱਕ ਜਿਹੜੀ ਆ ਉਹ ਜਾਂ ਘਰ ਆ ਜਾਂਦੀ ਆ ਜਾਂ ਤੁਹਾਡੇ ਖਾਤੇ 'ਚ ਜਮ੍ਹਾਂ ਹੋ ਜਾਂਦੇ ਆ। ਸੋ ਜਿਹੜਾ ਵਿਅਕਤੀ ਇਕੱਲਾ ਆ ਉਹਨੂੰ ਇਹ $950 ਇਸ ਵਾਰੀ ਮਿਲਣਗੇ ਸਾਲ ਦੇ ਵਿੱਚ, ਜਾਣੀ ਕਿ ਇੱਕ ਵਾਰੀ, ਅਤੇ ਉਹ 4 ਕਿਸ਼ਤਾਂ ਦੇ ਵਿੱਚ ਮਿਲਦੇ ਹੁੰਦੇ ਆ। ਸੋ 4 ਮੈਂਬਰਾਂ ਦੇ ਪਰਿਵਾਰ ਨੂੰ ਤਕਰੀਬਨ $1900 ਅਤੇ ਇਕੱਲੇ ਇਕਹਿਰੇ ਵਿਅਕਤੀ ਨੂੰ $950 ਇੱਕ ਸਾਲ ਦਾ Canada ਸਰਕਾਰ ਜਿਹੜੀ ਆ ਦੇਣ ਲੱਗੀ ਆ, ਅਤੇ 4 ਹਿੱਸਿਆਂ ਦੇ ਵਿੱਚ ਮਿਲ ਜਾਣਾ ਤੁਹਾਨੂੰ। ਅਤੇ ਉਦੋਂ ਅਗਲੇ ਸਾਲ 4 ਸਾਲ ਦੇ ਵਾਸਤੇ ਉਹ ਕਹਿੰਦੇ ਵੀ 25% ਵਾਧਾ ਕਰ ਰਹੇ ਆ। ਮਤਲਬ ਕਿ ਜਿਹੜਾ 4 ਮੈਂਬਰਾਂ ਵਾਲਾ ਪਰਿਵਾਰ ਆ, ਜਿਹਨੂੰ ਪਹਿਲਾਂ $1100 ਮਿਲਦਾ ਸੀਗਾ ਸਾਲ ਦਾ, ਉਹਨੂੰ $1400 ਮਿਲਣ ਲੱਗ ਪੈਣਾ, ਅਤੇ ਜਿਹੜਾ ਇਕੱਲਾ ਇਕਹਿਰਾ ਵਿਅਕਤੀ ਆ ਉਹਨੂੰ 450 ਤੋਂ ਵੱਧ ਕੇ $700 ਮਿਲਣ ਲੱਗ ਪੈਣਾ। ਇਹ ਵੀ ਜਿਹੜੇ ਬੰਦਿਆਂ ਨੂੰ GST check ਪਹਿਲਾਂ ਆਉਂਦੀ ਆ ਉਹਨਾਂ ਨੂੰ ਮਿਲਣੇ ਆ ਜੀ। ਸੋ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਇਹ ਕਹਿਣਾ ਹੈ ਕਿ Canada ਵਿੱਚ ਮਹਿੰਗਾਈ ਜਿਹੜੀ ਆ ਉਹ ਕਾਫੀ ਆ, ਉਹਨੂੰ ਟੈਕਲ ਕਰਨ ਦੇ ਵਾਸਤੇ ਘੱਟ ਆਮਦਨ ਅਤੇ ਦਰਮਿਆਨੀ ਆਮਦਨ ਵਾਲੇ Canada ਵਾਸੀਆਂ ਨੂੰ ਫਾਇਦਾ ਦੇਣ ਦੀ ਕੋਸ਼ਿਸ਼ ਸਰਕਾਰ ਵੱਲੋਂ ਇਹ ਕੀਤੀ ਗਈ ਆ, ਕਿਉਂਕਿ ਉਹ ਕਹਿੰਦੇ ਕਰੋਨਾ ਤੋਂ ਬਾਅਦ ਕੰਮ ਸੂਤ ਨਹੀਂ ਆ ਰਿਹਾ। ਮਹਿੰਗਾਈ ਜਿਹੜੀ ਆ ਗਰੋਸਰੀਜ਼ ਦੇ ਉੱਤੇ, ਖਾਸ ਕਰਕੇ ਖਾਣ ਵਾਲੀਆਂ ਵਸਤਾਂ ਦੇ ਉੱਤੇ ਕਾਫੀ ਵਧੀ ਹੋਈ ਆ, ਅਤੇ ਦੂਜੇ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜੋ ਟ੍ਰੇਡ ਵਾਰ ਛੇੜੀ ਹੋਈ ਆ, ਉਹਦੇ ਕਰਕੇ ਵੀ Canada ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਆ। ਸੋ ਇਸ ਕਰਕੇ ਕਹਿੰਦੇ ਅਸੀਂ ਲੋਕਾਂ ਨੂੰ ਰਾਹਤ ਦੇ ਰਹੇ ਹਾਂ, ਮਦਦ ਦੇ ਰਹੇ ਹਾਂ। ਸਰਕਾਰ ਕੁਝ ਵੀ ਮੁਫਤ ਵਿੱਚ ਨਹੀਂ ਦਿੰਦੀ। ਪਹਿਲੀ ਗੱਲ ਤਾਂ ਇਹ ਜਿਹੜੇ ਪੈਸੇ ਆਉਣੇ ਆ, ਇਹ ਜਿਹੜੇ ਬਾਕੀ ਲੋਕ ਟੈਕਸ ਭਰਦੇ ਆ ਜਾਂ ਆਮ ਲੋਕ ਵੀ ਭਰਦੇ ਆ, ਉਹਨਾਂ ਦੇ ਵਿੱਚੋਂ ਕੱਟ ਕੇ ਆਉਣੇ ਆ। ਕੋਈ ਸਾਡੀ ਜਿਹੜੀ ਲਾਹੀ ਹੋਈ ਉੱਨ ਆ, ਉਹ ਸਾਨੂੰ ਕੋਟੀਆਂ ਬਣਾ ਕੇ ਵਾਪਸ ਦੇਣ ਲੱਗੇ ਆ। ਬਾਕੀ ਆਟਵਾ ਤੋਂ ਖਬਰਾਂ ਇਹ ਵੀ ਆ ਰਹੀਆਂ ਕਿ ਜਲਦ ਚੋਣਾਂ ਹੋ ਸਕਦੀਆਂ। ਆਟਵਾ ਦੇ ਸਿਆਸੀ ਗਲਿਆਰਿਆਂ 'ਚ ਖਬਰਾਂ ਚੱਲ ਰਹੀਆਂ ਕਿ ਲਿਬਰਲ ਪਾਰਟੀ ਇਹ ਸੋਚ ਰਹੀ ਹੈ ਕਿ ਇਸ ਵੇਲੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ, ਕੰਜ਼ਰਵੇਟਿਵ ਪਾਰਟੀ, ਬਲੋਕ ਕੁਬੇਕਵਾ ਤੇ NDP, ਉਹ ਕੋਈ ਬਹੁਤੇ ਮਜ਼ਬੂਤ ਨਹੀਂ ਹੈਗੇ। ਜੇਕਰ ਇੱਕ ਵਾਰ ਮੱਧਕਾਲੀ ਚੋਣਾਂ ਕਰਵਾ ਲਈਆਂ ਜਾਣ ਤਾਂ ਇਹਦੇ ਨਾਲ ਲਿਬਰਲ ਸਰਕਾਰ ਮੈਜੋਰਟੀ ਸਰਕਾਰ ਬਣਾ ਸਕਦੀ ਆ, ਬਹੁ ਗਿਣਤੀ 'ਚ ਆ ਸਕਦੀ ਆ। ਸੋ ਅਜਿਹੀਆਂ ਗੱਲਾਂ ਬਾਤਾਂ ਆਟਵਾ ਤੋਂ ਸੁਣਨ ਨੂੰ ਮਿਲ ਰਹੀਆਂ। ਅਜਿਹੀਆਂ ਹੀ ਖਬਰਾਂ ਵਿਕਟੋਰੀਆ ਯਾਨੀ ਕਿ BC ਦੀ ਰਾਜਧਾਨੀ ਤੋਂ ਵੀ ਸੁਣਨ ਨੂੰ ਮਿਲ ਰਹੀਆਂ। ਇੱਥੇ ਵੀ BC NDP ਜਿਹੜੀ ਆ ਘੱਟ ਗਿਣਤੀ ਵਿੱਚ ਆ ਲਗਭਗ, ਪਰ ਜਿਹੜੀ ਇਹਨਾਂ ਦੀ ਵਿਰੋਧੀ ਪਾਰਟੀ ਸੀ BC conservative ਕਾਫੀ ਮਜ਼ਬੂਤ ਹੋ ਗਈ ਸੀ, ਇਸ ਵੇਲੇ ਖਿਲਰੀ ਪਈ ਆ, ਜਿਹੜੇ ਲੋਕ ਨੇ ਪਾਟੇ ਪਏ ਆ। ਸੋ ਉਹਨਾਂ ਨੂੰ ਵੀ ਲੱਗਦਾ ਵੀ ਜੇਕਰ ਆਪਾਂ ਹੁਣ ਚੋਣਾਂ ਕਰਾ ਲਈਏ ਤਾਂ ਮੁੜ ਕੇ ਫਿਰ ਆਪਾਂ ਮੈਜੋਰਟੀ ਸਰਕਾਰ ਬਣਾ ਸਕਦੇ ਹਾਂ। ਸੋ ਜਦੋਂ ਵੀ ਲੋਕਾਂ ਨੂੰ ਪੈਸੇ ਦੇਣ ਦੀ ਗੱਲ ਆਉਂਦੀ ਆ ਤਾਂ ਕੋਈ ਨਾ ਕੋਈ ਲੁਕਵਾਂ ਮਨਸ਼ਾ ਜਿਹੜਾ ਉਹ ਜ਼ਰੂਰ ਸਰਕਾਰਾਂ ਦਾ ਹੁੰਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ LMIA ਮੁਕਤ ਵਰਕ ਪਰਮਿਟਾਂ ਦੀ। ਦੋ ਤਰ੍ਹਾਂ ਦੇ ਵਰਕ ਪਰਮਿਟ ਹੁੰਦੇ ਆ, ਇੱਕ ਵਾਸਤੇ LMIA ਚਾਹੀਦੀ ਆ, ਲੇਬਰ ਮਾਰਕੀਟ ਅਸੈਸਮੈਂਟ ਜਿਹਨੂੰ ਕਹਿ ਦਿੰਦੇ ਆ, ਤੇ ਦੂਜੀ ਜਿਹੜੀ ਹੈ ਜੀ ਉਹ LMI ਤੋਂ ਬਿਨਾਂ ਵਾਲੇ ਨੇ। ਹੁਣ ਫੈਡਰਲ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ LMI ਤੋਂ ਬਿਨਾਂ ਜਿਹੜੇ ਨੇ ਵਰਕ ਪਰਮਿਟ ਉਹਨਾਂ ਦੀ ਗਿਣਤੀ ਵਧਾਉਣੀ ਆ ਤੇ ਜਿਹੜੇ ਸਕਿਲਡ ਵਰਕਰ ਨੇ ਉਹੀ ਸੱਦਣੇ ਆ ਇੱਥੇ। ਸੋ ਜਿਹੜਾ ਤਾਜ਼ਾ ਸਾਲਾਨਾ ਇਮੀਗ੍ਰੇਸ਼ਨ ਲੈਵਲਸ ਪਲਾਨ ਆ ਉਹਦੇ ਮੁਤਾਬਕ ਇਹ ਜਾਣਕਾਰੀ ਸਰਕਾਰ ਵੱਲੋਂ ਦਿੱਤੀ ਗਈ ਆ ਕਿ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਜਿਹਨੂੰ IMP ਵੀ ਕਹਿੰਦੇ ਆ, ਇਹਦੇ ਵਿੱਚ LMIA ਮੁਕਤ ਵਰਕ ਪਰਮਿਟਾਂ ਦੀ ਜਿਹੜੀ ਗਿਣਤੀ ਆ ਉਹ ਵਧਾ ਕੇ 1,28,700 ਤੋਂ 1,70,000 ਕਰ ਦਿੱਤੀ ਗਈ ਹੈ। ਇਹਦੇ ਵਿੱਚ 32% ਦਾ ਵਾਧਾ ਕੀਤਾ ਗਿਆ ਆ, ਪਰ ਇਹ ਗਿਣਤੀ ਸਿਰਫ ਨਵੇਂ ਵਿਦੇਸ਼ੀ ਨਾਗਰਿਕਾਂ ਲਈ ਆ। ਮਤਲਬ ਕਿ ਜਿਹੜੇ ਸਟੂਡੈਂਟਸ ਵਰਕ ਪਰਮਿਟ ਵਾਲੇ ਜਾਂ ਹੋਰ ਲੋਕ ਇੱਥੇ ਰਹਿੰਦੇ ਆ Canada ਵਿੱਚ ਪਹਿਲਾਂ ਹੀ, ਉਹ ਨਹੀਂ, ਇਹ ਬਾਹਰੋਂ ਸੱਦਣੇ ਆ। ਬਾਹਰੋਂ ਆਏ ਹੋਏ ਲੋਕ ਜਿਹੜੇ ਨੇ ਉਹ ਇਸ ਕੈਟਾਗਰੀ ਦੇ ਅਧੀਨ ਵਰਕ ਪਰਮਿਟ ਲੈ ਸਕਣਗੇ। ਤੇ ਦੂਜੇ ਪਾਸੇ ਇਹ ਵੀ ਕਹਿ ਦਿੱਤਾ ਆ ਕਿ ਜਿਹੜੇ LMIਆਂ ਵਾਲੇ ਆ, ਜਿਨ੍ਹਾਂ ਨੇ LMI ਦੇ ਆਧਾਰ 'ਤੇ ਵਰਕ ਪਰਮਿਟ ਲਏ ਹੋਏ ਆ, ਉਹਦੇ ਵਿੱਚ ਕਟੌਤੀ ਕਰ ਦਿੱਤੀ ਆ। ਉਹ ਟੀਚਾ ਜਿਹੜਾ 82,000 ਤੋਂ ਘਟਾ ਕੇ 2026 ਦੇ ਵਿੱਚ 60,000 ਕਰ ਦਿੱਤਾ ਗਿਆ ਆ। ਮਤਲਬ ਕਿ ਸਰਕਾਰ ਇਹ ਕਹਿ ਰਹੀ ਆ ਕਿ ਜਿਹੜੇ ਬੰਦੇ ਸਕਿਲਡ ਵਰਕਰ ਨੇ ਬਾਹਰ ਬੈਠੇ ਆ ਮੁਲਕ ਤੋਂ, ਉਹਨਾਂ ਨੂੰ ਸੱਦਣਾ ਆ ਤੇ ਜਿਹੜੇ ਇੱਥੇ ਬੈਠੇ ਆ ਉਹਨਾਂ ਦੀ ਗਿਣਤੀ ਘਟਾਉਣੀ ਆ। ਸੋ ਇਹਦਾ ਮਤਲਬ ਕੁੱਲ ਮਿਲਾ ਕੇ ਇਹ ਨਿਕਲਦਾ ਆ ਕਿ ਬਾਹਰੋਂ ਨਵੇਂ ਵਰਕਰ ਮੰਗਵਾਉਣ ਲਈ ਦਰਵਾਜ਼ੇ Canada ਦੇ ਖੁੱਲ੍ਹੇ ਆ, ਪਰ ਜਿਹੜੇ Canada ਦੇ ਵਿੱਚ ਸਟੂਡੈਂਟਸ ਨੇ ਵਰਕ ਪਰਮਿਟ ਵਾਲੇ ਬੈਠੇ ਜੂਝ ਰਹੇ ਆ, ਉਹਨਾਂ ਲਈ ਦਰਵਾਜ਼ੇ ਕਿਸੇ ਹੱਦ ਤੱਕ ਬੰਦ ਕਰ ਦੇਣੇ ਆ। ਸੋ ਜਦੋਂ ਕਿ ਚਾਹੀਦਾ ਤਾਂ ਇਹ ਸੀਗਾ ਕਿ ਜਿਹੜੇ ਇੱਥੇ ਬੈਠੇ ਆ ਇਹਨਾਂ ਨੂੰ ਪਹਿਲਾਂ ਪੱਕੇ ਕਰ ਦਿੰਦੇ। ਇਹਨਾਂ ਦਾ ਖਰਚਾ ਵੀ ਬਹੁਤ ਹੋਇਆ, ਕਈ ਲੋਕੀ ਤਾਂ ਕਰਜ਼ੇ ਚੁੱਕ ਕੇ ਇੱਥੇ ਆਏ ਹੋਏ ਆ। ਦੂਜੀ ਗੱਲ, ਇੱਥੇ ਇਹ ਕੋਈ 2 ਸਾਲ ਤੋਂ ਆ, ਕੋਈ 4 ਸਾਲ ਤੋਂ ਆ, ਕੋਈ 6 ਸਾਲ ਤੋਂ ਆ। ਇਹਨਾਂ ਨੂੰ Canada ਦੀ ਤਰਜ਼ੇ ਜ਼ਿੰਦਗੀ ਦਾ ਵੀ ਹੁਣ ਪਤਾ ਆ ਤੇ ਰਹਿਣ ਸਹਿਣ ਵੀ ਇਹਨਾਂ ਨੂੰ ਕਿਸੇ ਹੱਦ ਤੱਕ ਸਿੱਖ ਲਿਆ ਆ ਤੇ ਇਹ ਸੌਖਾ ਇੱਥੇ ਸੈਟਲ ਹੋ ਸਕਦੇ ਸੀਗੇ। ਪਰ ਸਰਕਾਰ ਕਹਿੰਦੀ ਨਹੀਂ ਵੀ ਜਿਹੜੇ ਹੈਗੇ ਆ ਇਹ ਵਾਪਸ ਕੱਢਣੇ ਆ, ਇਹਨਾਂ ਨੂੰ ਮੋੜਨਾ ਆ ਤਕਰੀਬਨ 2.9 ਮਿਲੀਅਨ 29 ਲੱਖ ਲੋਕਾਂ ਨੂੰ, ਤੇ ਜਿਹੜੇ ਨਵੇਂ ਆ ਉਹ ਸੱਦਣੇ ਆ ਜੀ। ਸੋ ਇਹ ਤਰਜੀਹ ਦਿੱਤੀ ਜਾ ਰਹੀ ਆ। ਇਸ ਦੇ ਨਾਲ ਹੀ ਖੇਤੀਬਾੜੀ ਅਤੇ ਜਿਹੜਾ ਮੱਛੀ ਪ੍ਰੋਸੈਸਿੰਗ ਦਾ ਕੰਮ ਹੈਗਾ ਆ, ਉਹਦੇ ਵਿੱਚ ਬਹੁਤ ਸਾਰੀ ਸੀਜ਼ਨਲ ਲੇਬਰ ਦੀ ਲੋੜ ਪੈਂਦੀ ਆ। ਸਾਰਾ ਸਾਲ ਇਹ ਕੰਮ ਨਹੀਂ ਚੱਲਦਾ, ਗਰਮੀਆਂ ਗਰਮੀਆਂ ਦੇ ਵਿੱਚ ਖੇਤੀ ਹੁੰਦੀ ਆ, ਗਰਮੀਆਂ ਗਰਮੀਆਂ ਦੇ ਵਿੱਚ ਮੱਛੀ ਫੜੀ ਜਾਂਦੀ ਆ। ਸੋ ਉਹ ਕਹਿੰਦੇ ਵੀ ਉਹਦੇ ਵਾਸਤੇ ਇੱਕ ਨਵੀਂ ਸਕੀਮ ਕੱਢ ਰਹੇ ਆ, ਇੱਕ ਨਵੀਂ ਕਿਸਮ ਦਾ ਵਰਕ ਪਰਮਿਟ ਉੱਤੇ ਕੰਮ ਹੋ ਰਿਹਾ ਆ, ਤਾਂ ਕਿ ਇਹਨਾਂ ਮਹਿਕਮਿਆਂ ਦੇ ਵਿੱਚ, ਖੇਤੀਬਾੜੀ ਦੇ ਵਿੱਚ ਅਤੇ ਨਾਲ ਦੀ ਨਾਲ ਮੱਛੀਆਂ ਦੇ ਖੇਤਰ ਦੇ ਵਿੱਚ ਜਿਹੜੀ ਮੱਛੀਆਂ ਫੜਦੇ ਆ, ਉਹਨਾਂ ਨੂੰ ਮੁੜ ਕੇ ਪ੍ਰੋਸੈਸ ਕਰਦੇ ਆ, ਉਹਦੇ ਵਿੱਚ ਵਿਦੇਸ਼ੀ ਕਾਮੇ ਜਿਹੜੇ ਆ ਵਰਕ ਪਰਮਿਟ ਦੇ ਉੱਤੇ ਸੱਦੇ ਜਾ ਸਕਣ, ਜਿਹੜੇ ਕਿ ਅਕਸਰ ਸੀਜ਼ਨਲ ਕਾਮੇ ਹੁੰਦੇ ਆ, ਕੰਮ ਕਰਕੇ ਮੁੜ ਜਾਂਦੇ ਆ। ਸੋ ਜੇ ਖੇਤੀਬਾੜੀ ਅਤੇ ਮੱਛੀ ਪ੍ਰੋਸੈਸਿੰਗ ਦੇ ਵਿੱਚ ਵਿਸ਼ੇਸ਼ ਵਰਕ ਪਰਮਿਟ ਬਣ ਸਕਦਾ, ਤਾਂ ਫਿਰ ਸਟੂਡੈਂਟਾਂ ਦੇ ਵਾਸਤੇ ਜਿਹੜੇ ਇੱਥੇ ਰਹਿੰਦੇ ਵਰਕ ਪਰਮਿਟ ਵਾਲੇ, ਉਹਨਾਂ ਲਈ ਕਿਉਂ ਨਹੀਂ ਬਣ ਸਕਦਾ? ਪਰ ਸਰਕਾਰ ਦੀ ਮਨਸ਼ਾ ਕੁਝ ਹੋਰ ਹੈਗੀ ਆ, ਕਿਉਂਕਿ ਸਰਕਾਰ ਜਿਹਦੇ ਉੱਤੇ ਦਬਾਅ ਬਹੁਤ ਹੈ, ਜਿਹੜੇ ਬੰਦੇ ਆਏ ਆ ਇੱਥੋਂ ਕੱਢੋ। ਸੋ ਗੱਲ ਕੀ ਆ ਵੀ ਜਿਹੜੇ ਥੋੜ੍ਹੇ ਬੰਦੇ ਸੀਗੇ, ਜਿਹਨਾਂ ਥੋੜ੍ਹਿਆਂ ਨੇ ਗਲਤੀਆਂ ਕੀਤੀਆਂ, ਇਹਨਾਂ ਥੋੜ੍ਹਿਆਂ ਨੇ ਇੱਥੇ ਫਿਰੌਤੀਆਂ ਮੰਗੀਆਂ, ਗੋਲੀਆਂ ਚਲਾਈਆਂ, ਪਲਾਜ਼ਿਆਂ ਦੇ ਵਿੱਚ ਰੌਲਾ ਰੱਪਾ ਪਾਇਆ, ਹੋਰ ਗਲਤ ਕੰਮ ਕੀਤੇ ਆ, ਇਹਨਾਂ ਦੀ ਗਿਣਤੀ ਕੁਛ ਫੀਸਦੀ ਹੋਣੀ ਆ। ਪਰ ਬਹੁਤ ਗਿਣਤੀ ਜਿਹੜੇ ਚੰਗੇ ਸੀਗੇ, ਜਿਨ੍ਹਾਂ ਨੇ ਕੰਮ ਵੀ ਕੀਤਾ, ਪੜ੍ਹਾਈਆਂ ਵੀ ਕੀਤੀਆਂ, ਮਿਹਨਤ ਵੀ ਕੀਤੀ ਆ, ਪਰ ਇਹਨਾਂ ਦੇ ਉੱਤੇ ਪਰਛਾਵਾਂ ਪੈ ਗਿਆ ਥੋੜ੍ਹਿਆਂ ਦਾ, ਤੇ ਥੋੜ੍ਹਿਆਂ ਦੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਹੁਣ ਬਹੁਤਿਆਂ ਨੂੰ ਭੁਗਤਣੀ ਪੈ ਰਹੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਵਿੱਚ ਚੱਲਦੀਆਂ ਗੋਲੀਆਂ ਦੀ, ਤੇ ਵੀਕਐਂਡ ਦੇ ਉੱਤੇ ਸਰੀ ਅਤੇ ਕੈਲਗਰੀ ਤੋਂ ਗੋਲੀਆਂ ਚੱਲਣ ਦੀਆਂ ਖਬਰਾਂ ਮਿਲੀਆਂ। ਗੱਲ ਸਰੀ ਦੀ ਕਰੀਏ ਤਾਂ ਸਰੀ ਪੁਲਿਸ ਮੁਤਾਬਕ 125 ਸਟਰੀਟ ਅਤੇ 91 ਐਵਨਿਊ, ਸੀਡਰ ਹਿੱਲ ਇਲਾਕਾ ਪੈ ਜਾਂਦਾ। ਇੱਥੇ ਇੱਕ ਘਰ ਦੇ ਬੇਸਮੈਂਟ ਦੇ ਵਿੱਚ ਤਕਰੀਬਨ 5:15 ਵਜੇ ਸਵੇਰੇ ਗੋਲੀਆਂ ਚੱਲੀਆਂ। ਬਾਹਰੋਂ ਕੋਈ ਗਿਆ, ਉਹਨੇ ਜਾ ਕੇ ਅੰਦਰ ਬੰਦਿਆਂ ਦੇ ਉੱਤੇ ਗੋਲੀ ਚਲਾਈ ਆ। ਇੱਕ ਜਣੇ ਦੀ ਮੌਤ ਹੋਈ ਹੈ ਤੇ ਇੱਕ ਜਣਾ ਜ਼ਖਮੀ ਹੋਇਆ। ਸ਼ਹਿਰ ਵਿੱਚ ਚੱਲੀ ਇਹ 22ਵੀਂ ਗੋਲੀ ਦੱਸੀ ਜਾ ਰਹੀ ਹੈ। ਸੋ ਜਿਹੜੀ ਘਰ ਦੀ ਬੇਸਮੈਂਟ ਵਿੱਚ ਹੋਈ ਹੈ ਜਾਨਲੇਵਾ ਵਾਰਦਾਤ ਆ। ਪੁਲਿਸ ਕਹਿੰਦੀ ਵੀ ਨਾ ਇਹ ਫਿਰੌਤੀਆਂ ਦੇ ਨਾਲ ਸੰਬੰਧਿਤ ਆ ਤੇ ਨਾ ਹੀ ਇਹ ਸਥਾਨਕ ਗੈਂਗ ਹਿੰਸਾ ਦੇ ਨਾਲ ਸੰਬੰਧਿਤ ਮਾਮਲਾ ਆ। ਸੋ ਜਾਂਚ ਕੀਤੀ ਜਾ ਰਹੀ ਹੈ ਕਿ ਸ਼ਾਇਦ ਇਹ ਦੋ ਗੁੱਟਾਂ ਦੀ ਆਪਸੀ ਲੜਾਈ ਦਾ ਨਤੀਜਾ ਆ। ਸੁਣਨ ਵਿੱਚ ਆਇਆ ਕਿ ਨੌਜਵਾਨ ਜਿਹੜੇ Punjab ਤੋਂ ਆਏ ਹੋਏ ਆ, ਇਹਨਾਂ ਦੇ ਦੋ ਗਰੁੱਪਾਂ ਦੇ ਵਿੱਚ ਕੋਈ ਲੜਾਈ ਹੋਈ ਸੀ, ਉਸ ਤੋਂ ਬਾਅਦ ਇਹ ਕਾਰਵਾਈ ਹੋਈ ਪ੍ਰਤੀਤ ਹੋ ਰਹੀ ਹੈ। ਸੋ ਪੁਲਿਸ ਇਸ ਗੱਲ ਦੀ ਸੰਭਾਵਨਾ ਨੂੰ ਵੀ ਰੱਦ ਨਹੀਂ ਕਰ ਰਹੀ, ਜਾਂਚ ਕਰ ਰਹੀ ਹੈ ਕਿ ਕਿਤੇ ਇਹ Punjab ਨਾਲ ਸੰਬੰਧਿਤ, ਭਾਰਤ ਦੇ ਨਾਲ ਸੰਬੰਧਿਤ ਦੋ ਗੈਂਗਾਂ ਦੀ ਆਪਸੀ ਲੜਾਈ ਤਾਂ ਨਹੀਂ ਹੈਗੀ। ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਹੁਣ ਇਸ ਵੇਲੇ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਦੂਜਾ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੇ ਨਾਲ ਜੂਝ ਰਿਹਾ ਜੀ। ਤੇ ਇਸੇ ਸੰਬੰਧੀ ਕੋਈ ਛਾਪੇ ਵੀ ਸਰੀ ਦੇ ਵਿੱਚ ਵੱਜੇ ਆ। ਇਸ ਘਟਨਾ ਤੋਂ ਥੋੜ੍ਹੇ ਘੰਟਿਆਂ ਬਾਅਦ ਹੀ ਸਰੀ ਦੇ ਸੀਡਰ ਹਿੱਲ ਇਲਾਕੇ ਦੇ ਵਿੱਚ 127 ਏ ਸਟਰੀਟ ਅਤੇ 97 ਅਤੇ 98 ਐਵਨਿਊ ਦੇ ਵਿਚਾਲੇ ਇੱਕ ਘਰ ਜਿਹੜਾ ਘੇਰਿਆ ਗਿਆ, ਪੂਰਾ ਇਲਾਕਾ ਜਿਹੜਾ ਉਹਦੀ ਛਾਣਬੀਣ ਹੋਈ ਆ। ਤੇ ਫਿਰ ਕੱਲ੍ਹ ਰਾਤ ਤਕਰੀਬਨ ਲੇਟ ਨਾਈਟ 6:30 ਵਜੇ, 7 ਵਜੇ ਤੋਂ ਬਾਅਦ 128 ਸਟਰੀਟ ਅਤੇ 90 ਐਵਨਿਊ ਦੇ ਲਾਗੇ ਵੀ ਇੱਕ ਘਰ ਤੇ ਛਾਪਾ ਵੱਜਾ। ਉੱਥੇ ਇੱਕ ਘਰ ਦੇ ਅੰਦਰ ਪੁਲਿਸ ਦਾਖਲ ਹੋਈ ਆ, ਉਹਨਾਂ ਨੂੰ ਸ਼ੱਕ ਸੀਗਾ ਵੀ ਇੱਥੇ ਕੋਈ ਗ੍ਰਿਫਤਾਰੀ ਕਰਨੀ ਆ। ਗੁਆਂਢੀਆਂ ਨੇ ਕੁਝ ਧਮਾਕੇ ਸੁਣੇ, ਜਿਹਨਾਂ ਦੀ ਘੱਟੋ ਘੱਟ ਗਿਣਤੀ 3 ਦੱਸੀ ਜਾ ਰਹੀ ਹੈ। ਤੇ ਪਤਾ ਲੱਗਾ ਵੀ ਇਹ ਪੁਲਿਸ ਨੇ ਜਿਹੜੇ ਹੁੰਦੇ ਆ ਸਾਊਂਡ ਬੈਂਗ ਉਹ ਸਿੱਟੇ ਸੀਗੇ, ਫਲੈਸ਼ ਬੈਂਗ ਸਿੱਟੇ ਸੀਗੇ, ਕਿਉਂਕਿ ਘਰ ਦੇ ਜਿਹੜੇ ਆ ਉਹ ਡੋਰ ਨਹੀਂ ਸੀ ਖੋਲ੍ਹ ਰਿਹਾ ਜਾਂ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ। ਤੇ ਡਰੋਨ ਵਗੈਰਾ ਵੀ ਉਡਾਏ ਗਏ, ਸਵੈਟ ਟੀਮਸ ਵੀ ਉੱਥੇ ਮੌਜੂਦ ਸੀਗੀਆਂ, ਪਰ ਦੱਸਿਆ ਕੁਛ ਨਹੀਂ ਬਾਅਦ ਚ ਪੁਲਿਸ ਨੇ ਵੀ ਉੱਥੋਂ ਲੱਭਾ ਕੀ ਆ। ਇਸੇ ਤਰੀਕੇ ਅੱਜ ਸਵੇਰ ਦਾ ਇੱਕ ਕਾਰੋਬਾਰ ਜਿਹੜਾ ਕਿ 129 ਸਟਰੀਟ ਅਤੇ 83 ਐਵਨਿਊ ਦੇ ਕੋਲ ਆ, ਖਾਲਸਾ ਬਿਜ਼ਨਸ ਸੈਂਟਰ ਦੇ ਮਗਰ, ਉਹ ਵੀ ਪੁਲਿਸ ਨੇ ਕਿਸੇ ਕਾਰਨ ਘੇਰਿਆ ਹੋਇਆ। ਇਸੇ ਦੌਰਾਨ ਵੀਕਐਂਡ ਦੇ ਉੱਤੇ ਪੰਜਾਬੀਆਂ ਦੀ ਇੱਕ ਬਹੁਤ ਹੀ ਵੱਡੀ ਗਰੋਸਰੀ ਚੇਨ ਫਰੂਟੀ ਕੈਨਾ, ਉਹਨਾਂ ਦਾ ਜਿਹੜਾ ਵੱਡਾ ਸਟੋਰ ਹੈਗਾ ਮੈਗਾ ਫਰੂਟੀ ਕੈਨਾ ਉਹਨੂੰ ਕਹਿੰਦੇ, 120 ਸਟਰੀਟ ਅਤੇ 80 ਐਵਨਿਊ ਦੇ ਕੋਲ, ਉਹਨੂੰ ਕਿਸੇ ਵੱਲੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਅੱਗ ਜਿਹੜੀ ਆ ਬਾਹਰੋਂ ਕਿਸੇ ਤਰੀਕੇ ਸਟੋਰ ਦੇ ਅੰਦਰ ਸ਼ੀਸ਼ਾ ਭੰਨ ਕੇ ਸਿੱਟੀ ਗਈ, ਪਰ ਮੌਕੇ ਤੇ ਬੁਝਾ ਲਈ ਗਈ ਆ, ਨੁਕਸਾਨ ਹੋਣੋਂ ਬਚ ਗਿਆ। ਪਰ ਮਾਮਲਾ ਇਹ ਵੀ ਫਿਰੌਤੀ ਮੰਗਣ ਦੇ ਨਾਲ ਸੰਬੰਧਿਤ ਸਮਝਿਆ ਜਾ ਰਿਹਾ ਆ। ਇਸੇ ਤਰੀਕੇ ਕੈਲਗਰੀ ਦੇ ਵਿੱਚ ਦੋ ਥਾਈਂ ਗੋਲੀ ਚੱਲੀ ਆ। ਇੱਕ ਤਾਂ Punjabi ਗਾਇਕ ਨੇ ਵੀਰ ਦਵਿੰਦਰ, ਉਹਨਾਂ ਦੇ ਘਰ ਦੇ ਉੱਤੇ 8 ਗੋਲੀਆਂ ਮਾਰੀਆਂ ਦੱਸੀਆਂ ਜਾ ਰਹੀਆਂ ਆ। ਮਾਮਲੇ ਇਹ ਵੀ ਫਿਰੌਤੀ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ Canada ਦੇ ਵਿੱਚ ਜਿਹੜੀਆਂ ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹਦਾ ਮੁੱਖ ਨਿਸ਼ਾਨਾ ਕੇਵਲ ਤੇ ਕੇਵਲ Punjabi ਕਾਰੋਬਾਰ ਆ। Punjabi ਕਾਰੋਬਾਰੀਆਂ ਨੂੰ ਦਹਿਸ਼ਤ ਦੇ ਵਿੱਚ ਲਿਆਉਣਾ, ਇਹਨਾਂ ਨੂੰ ਇਹਨਾਂ ਦੇ ਕਾਰੋਬਾਰਾਂ ਤੋਂ ਭਜਾਉਣਾ ਮੁੱਖ ਨਿਸ਼ਾਨਾ ਆ। ਇਹ ਸਾਰਾ ਕੁਝ ਕੋਆਰਡੀਨੇਟਡ ਆ, ਜਥੇਬੰਦਕ ਆ, ਬੜੇ ਹੀ ਪਲਾਨ ਦੇ ਤਹਿਤ ਹੋ ਰਿਹਾ ਆ। ਕੋਈ ਕਮਿਊਨੀਕੇਸ਼ਨ ਜਿਹੜੀ ਆ ਫੜੀ ਨਹੀਂ ਜਾ ਰਹੀ ਵੀ ਕੌਣ ਇਹ ਕਰਨ ਲਈ ਕਹਿੰਦਾ ਆ, ਕਿਸ ਤਰੀਕੇ ਜਿਹੜੇ ਕੰਮ ਸਿਰੇ ਚਾੜ੍ਹੇ ਜਾ ਰਹੇ ਆ। ਸੋ ਇਹ ਕਿਸੇ ਬਿਨਾਂ ਵੱਡੀ ਯੋਜਨਾ ਅਤੇ ਬਿਨਾਂ ਵੱਡੇ ਸਾਥ ਤੋਂ ਸੰਭਵ ਨਹੀਂ ਆ, ਪਰ ਸਰਕਾਰਾਂ ਉਸ ਪਾਸੇ ਵੱਲੋਂ ਤੁਰ ਨਹੀਂ ਰਹੀਆਂ। ਆਮ ਲੋਕ ਵੀ ਗੱਲ ਕਰਦਿਆਂ ਡਰਦੇ ਆ, ਮਸਲਾ ਵੀਜ਼ੇ ਦਾ ਹੋ ਜਾਂਦਾ ਆ। ਤੇ ਦੂਜੇ ਪਾਸੇ ਇਸ ਮਸਲੇ ਸੰਬੰਧੀ ਲੋਅਰ ਮੇਨਲੈਂਡ ਦੇ ਵਿੱਚ ਦੋ ਮੁਜ਼ਾਹਰੇ ਵੀ ਰੱਖੇ ਸੀਗੇ, ਪਰ ਇਕੱਠ ਬਹੁਤੇ ਭਰਵੇਂ ਨਹੀਂ ਹੋਏ। ਉਹਦੇ ਕਈ ਕਾਰਨ ਜਿਹੜੇ ਆ ਰਹੇ ਨੇ। ਇੱਕ ਤੋਂ ਵੱਧ ਸਮਾਗਮ ਵੀਕਐਂਡ ਤੇ ਹੋ ਜਾਣਾ, ਇੱਕ ਬਹੁਤ ਵੱਡਾ ਜਿਹੜਾ ਫਿਊਨਰਲ ਸੀਗਾ ਬਿੰਦਰ ਗਰਚਾ ਹੁਣਾਂ ਦਾ, ਲੋਕ ਉੱਧਰ ਜਿਹੜੇ ਆ ਮਸਰੂਫ ਸੀਗੇ ਇਸ ਗੱਲ ਦੇ ਵਿੱਚ। ਸੋ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਮੁਜ਼ਾਹਰਿਆਂ ਦੇ ਵਿੱਚ ਵੀ ਕੋਈ ਬਹੁਤਾ ਵੱਡਾ ਇਕੱਠ ਨਹੀਂ ਹੋ ਸਕਿਆ, ਜਿਹਦੇ ਨਾਲ ਫਿਰ ਜਿਹੜਾ ਪ੍ਰੈਸ਼ਰ ਬਣਿਆ ਹੁੰਦਾ ਉਹ ਲੀਕ ਹੋ ਜਾਂਦਾ। ਕਿਸੇ ਗੱਲਾਂ ਕਾਰਨ ਜੋ ਪ੍ਰੈਸ਼ਰ ਸਰਕਾਰਾਂ ਤੇ ਤਾਂ ਪੁਲਿਸ ਤੇ ਹੁੰਦਾ, ਲੋਕ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਲੋਕ ਬੜੇ ਗੁੱਸੇ ਵਿੱਚ ਆ। ਸੋ ਜਿਹੜਾ ਇਹ ਵਿਉਂਤਬੱਧ ਤੋਂ ਬਿਨਾਂ ਕੀਤਾ ਹੋਇਆ ਮੁਜ਼ਾਹਰਾ, ਇਹ ਸਾਰਾ ਪ੍ਰੈਸ਼ਰ ਜਿਹੜਾ ਉਹ ਰਿਲੀਜ਼ ਕਰ ਦਿੰਦਾ। ਉਹਨਾਂ ਨੂੰ ਦੇਖਣ ਨੂੰ ਲੱਗਦਾ ਵੀ ਬੰਦੇ ਦਾ ਕੁਛ ਵੀ ਨਹੀਂ, ਇਹਦਾ ਮਤਲਬ ਥੋੜ੍ਹੇ ਬੰਦੇ ਗੱਲਾਂ ਬਾਤਾਂ ਕਰ ਰਹੇ ਆ, ਬਹੁਤੀ ਕਮਿਊਨਿਟੀ ਨੂੰ ਤਾਂ ਇਹਦਾ ਫਿਕਰ ਕੋਈ ਨਹੀਂ ਹੈਗਾ। ਇਸ ਕਰਕੇ ਫਿਰ ਉਹ ਵੇਸਲੇ ਪੈ ਜਾਂਦੇ ਆ। ਜਿਹੜੇ ਮੁਜ਼ਾਹਰਿਆਂ ਦੇ ਪ੍ਰਬੰਧਕ ਆ, ਉਹਨਾਂ ਨੂੰ ਬਹੁਤ ਇਹ ਸੋਚਣਾ ਚਾਹੀਦਾ ਵੀ ਜੇ ਮੁਜ਼ਾਹਰਾ ਕਰਨਾ ਆ ਤਾਂ ਉਹ ਠੋਕ ਕੇ ਹੋਵੇ, ਨਹੀਂ ਤਾਂ ਤੁਸੀਂ ਜਿਹੜੀ ਬਾਕੀ ਕੀਤੀ ਕਰਾਈ ਆ ਉਹ ਵੀ ਖੂਹ 'ਚ ਪਾਉਣ ਵਾਲੀ ਗੱਲ ਕਰ ਦਿੰਦੇ ਆ। ਜਦੋਂ ਮੁਜ਼ਾਹਰੇ ਦੇ ਉੱਤੇ ਬੰਦੇ ਨਹੀਂ ਪਹੁੰਚਦੇ ਤੇ ਕੀਤਾ ਕਰਾਇਆ ਧਰਿਆ ਧਰਾਇਆ ਜਿਹੜਾ ਰਹਿ ਜਾਂਦਾ, ਇੱਕ ਬਣਿਆ ਹੋਇਆ ਦਬਾਅ ਜਿਹੜਾ ਉਹਦੀ ਕਹਿ ਲਓ ਵੀ ਭਾਫ ਜਿਹੜੀ ਤੁਸੀਂ ਲੀਕ ਕਰ ਦਿੰਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਮਹਿਕਮਾ, ਜਿਹਨੂੰ ਆਈਸ ਕਹਿੰਦੇ ਆ, ਉਹਨਾਂ ਵੱਲੋਂ ਸਖਤੀ ਲਗਾਤਾਰ ਵਧਾਈ ਜਾ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅਮਰੀਕਾ ਦੇ ਵਿੱਚ ਲੋਕ ਸੜਕਾਂ ਤੇ ਨਿੱਤਰੇ ਹੋਏ ਆ। Immigration and Customs Enforcement ICE ਤੇ ਟਰੰਪ ਹੁਣਾਂ ਦੇ ਖਿਲਾਫ ਕਾਫੀ ਮੁਜ਼ਾਹਰੇ ਹੋ ਰਹੇ ਆ। ਵੀਕਐਂਡ ਦੇ ਉੱਤੇ ਇੱਕ ਮਿਨੀਐਪੋਲਿਸ ਦੇ ਵਿੱਚ 37 ਸਾਲਾਂ ਦਾ ਨਰਸ ਜਿਹੜਾ ਜੀ, ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਉਹਦੀਆਂ ਵੀਡੀਓ ਜਿਸ ਤਰੀਕੇ ਬਾਹਰ ਆਈਆਂ, ਉਹ ਸਾਫ਼ ਦਿਸਦਾ ਆ ਕਿ ਉਹਦਾ ਕੋਈ ਏਡਾ ਕਸੂਰ ਨਹੀਂ ਸੀਗਾ, ਪਰ ਟਰੰਪ ਪ੍ਰਸ਼ਾਸਨ ਤੇ ਆਈਸ ਪ੍ਰਸ਼ਾਸਨ ਜਿਹੜਾ ਮੰਨਣ ਨੂੰ ਰਾਜ਼ੀ ਨਹੀਂ। ਉਹ ਕਹਿੰਦੇ ਵੀ ਸਾਡੇ ਲਈ ਖਤਰਾ ਬਹੁਤ ਵੱਡਾ ਸੀਗਾ। ਹੁਣ ਤੱਕ 6 ਜਾਨਾਂ ਅਮਰੀਕਾ ਦੇ ਵਿੱਚ ਇਸ ਹਿਸਾਬ ਜਾ ਚੁੱਕੀਆਂ ਆ। ਲੋਕ ਸੜਕਾਂ ਤੇ ਆ ਕੇ ਕਹਿ ਰਹੇ ਆ ਕਿ ਆਈਸ ਨੂੰ ਹਟਾਓ। ਇੱਥੋਂ ਤੱਕ ਕਿ ਟਰੰਪ ਸਮਰਥਕ ਜਿਹੜੇ ਨੇ ਉਹ ਵੀ ਇਹ ਗੱਲ ਹੁਣ ਆਖਣ ਲੱਗੇ ਆ। ਉਦਾਹਰਨ ਵਜੋਂ ਜਿਹੜੇ ਗਵਰਨਰ ਨੇ ਟਿਮ ਵਾਲਜ਼, ਟਰੰਪ ਦੇ ਬੜੇ ਵੱਡੇ ਸਮਰਥਕ ਨੇ, ਸਾਥੀ ਆ, ਉਹ ਵੀ ਇਹ ਗੱਲ ਕਹਿ ਰਹੇ ਆ ਕਿ ਜਿਸ ਤਰੀਕੇ ਦੇ ਨਾਲ ਮਿਨੀਆਪੋਲਿਸ ਦੇ ਵਿੱਚ ਇਹ ਵਿਅਕਤੀ ਜਿਹੜਾ ਹੈਗਾ ਮਿਸਟਰ ਪੈਟੀ, ਉਹਨੂੰ ਮਾਰਿਆ ਗਿਆ, ਇੱਕ ਨਰਸ ਸੀਗਾ, ਵੀ ਇਹ ਬਿਲਕੁਲ ਵੀ ਨਾਕਾਬਲੇ ਬਰਦਾਸ਼ਤ ਆ ਤੇ ਉਹ ਕਹਿੰਦੇ ਵੀ ਇਹ ਗੱਲ ਗਲਤ ਹੋਈ ਆ। ਤੇ ਚਾਹੇ ਨਿਊਯਾਰਕ ਦੀ ਗੱਲ ਕਰ ਲਈਏ, ਨਿਊ ਜਰਸੀ ਦੀ ਗੱਲ ਕਰ ਲਈਏ, ਮਿਨੀਆਪੋਲਿਸ ਦੀ ਗੱਲ ਕਰ ਲਈਏ, ਕੈਲੀਫੋਰਨੀਆ ਦੀ ਗੱਲ ਕਰ ਲਈਏ, ਮੁਜ਼ਾਹਰੇ ਜਿਹੜੇ ਨੇ ਉਹ ਵੱਧ ਹੋ ਰਹੇ ਆ। ਸੰਸਾਰਕ ਝਮੇਲੇ ਅੱਡ ਅਮਰੀਕਾ ਨੂੰ ਪਰੇਸ਼ਾਨ ਕਰ ਰਹੇ ਆ, ਚਾਹੇ ਉਹ ਚਾਈਨਾ ਨੇ, ਚਾਹੇ Canada ਆ, ਗ੍ਰੀਨਲੈਂਡ ਦਾ ਇਸ਼ੂ ਆ, ਇਰਾਨ, ਫਲਸਤੀਨ, ਕਈਆਂ ਮਾਮਲਿਆਂ ਦੇ ਵਿੱਚ ਅਮਰੀਕਨ ਰਾਸ਼ਟਰਪਤੀ ਸਿਰ ਫਸਾਈ ਬੈਠੇ ਆ। ਦੂਜੇ ਪਾਸੇ ਘਰੇਲੂ ਸਮੱਸਿਆ ਵੀ ਜਿਹੜੀ ਆ ਵੱਧਦੀ ਪ੍ਰਤੀਤ ਹੋ ਰਹੀ ਆ, ਪਰ ਉਹ ਇਸ ਨੂੰ ਮੰਨਣ ਵਾਸਤੇ ਰਾਜ਼ੀ ਨਹੀਂ ਹੈਗੇ। ਅਮਰੀਕਾ ਦੇ ਵਿੱਚ ਇਸ ਵੇਲੇ ਮਹਿੰਗਾਈ ਨੇ ਵੱਟ ਕੱਢੇ ਪਏ ਆ ਪੂਰੇ, ਲੋਕ ਤਰਾਹ ਤਰਾਹ ਕਰ ਰਹੇ ਆ। ਟੈਰਿਫ ਤਾਂ ਲਾ ਦਿੱਤੇ ਗਏ ਆ, ਪਰ ਟੈਰਿਫ ਲਾਉਣ ਦੇ ਨਾਲ ਦੁਨੀਆ ਭਰ ਵਿੱਚੋਂ ਆਉਂਦਾ ਸਮਾਨ ਅਮਰੀਕਨ ਲੋਕਾਂ ਨੂੰ ਹੀ ਮਹਿੰਗਾ ਖਰੀਦਣਾ ਪੈ ਰਿਹਾ, ਜਿਹਦੇ ਕਰਕੇ ਮਹਿੰਗਾਈ ਹੋਰ ਅਸਰਅੰਦਾਜ਼ ਹੋ ਗਈ ਆ। ਤੰਗੀ ਜਿਹੜੀ ਆ ਖੁੱਲ੍ਹ ਕੇ ਸਾਹਮਣੇ ਆਉਣ ਲੱਗੀ ਆ, ਲੋਕ ਜਿਹੜੇ ਆ ਚੀਕਾਂ ਮਾਰ ਰਹੇ ਆ। ਪਰ ਟਰੰਪ ਕਹਿ ਰਿਹਾ ਕਿ ਅਫੋਰਡੇਬਿਲਟੀ ਜਿਹੜਾ ਲਫ਼ਜ਼ ਇਹ ਹੈ ਨਹੀਂਗਾ। ਉਹ ਕਹਿੰਦੇ ਜਿਹੜੀ ਅਫੋਰਡੇਬਿਲਟੀ ਦਾ ਲਫ਼ਜ਼ ਵਾਰ-ਵਾਰ ਦੁਹਰਾਇਆ ਜਾ ਰਿਹਾ, ਇਹ ਡੈਮੋਕਰੇਟਾਂ ਦਾ ਘੜਿਆ ਹੋਇਆ ਇੱਕ ਜਾਅਲੀ ਸ਼ਬਦ ਆ, ਇਹਦਾ ਕੋਈ ਮਤਲਬ ਨਹੀਂ ਨਿਕਲਦਾ। ਪਹਿਲਾਂ ਇੱਕ ਪੈਂਸਿਲਵੇਨੀਆ ਦੇ ਕਸੀਨੋ 'ਚ ਬੋਲ ਰਹੇ ਸੀਗੇ, ਉਹ ਕਹਿੰਦੇ ਵੀ ਡੈਮੋਕਰੇਟਾਂ ਨੇ ਇੱਕ ਸ਼ਬਦ ਘੜ ਲਿਆ ਅਫੋਰਡੇਬਿਲਟੀ, ਤੇ ਲੋਕ ਉਹ ਵਾਰ-ਵਾਰ ਜਿਹੜੇ ਆ ਦੁਹਰਾਈ ਜਾਂਦੇ ਵੀ ਅਫੋਰਡੇਬਿਲਟੀ ਚਾਹੀਦੀ, ਅਫੋਰਡੇਬਿਲਟੀ ਚਾਹੀਦੀ। ਉਹ ਕਹਿੰਦੇ ਕੁਛ ਨਹੀਂ ਹੈਗਾ, ਇਹ ਇੱਕ ਹੌਕਸ ਹੈਗਾ ਆ। ਇਸ ਤੋਂ ਇਲਾਵਾ ਕਹਿੰਦੇ ਵੀ ਉਹ ਫਿਰ ਡੈਟਰੋਇਟ ਦੇ ਵਿੱਚ ਗਏ, ਇੱਕ ਅਮਰੀਕਨ ਮੈਨੂਫੈਕਚਰਿੰਗ ਕੰਪਨੀ ਦੇ ਵਿੱਚ, ਉੱਥੇ ਵੀ ਉਹਨਾਂ ਨੇ ਉਹੀ ਗੱਲ ਕਹਿ ਤੀ, ਕਹਿੰਦੇ ਵੀ ਅਫੋਰਡੇਬਿਲਟੀ ਕੁਛ ਨਹੀਂ ਹੁੰਦੀ, ਇਹ ਤਾਂ ਡੈਮੋਕਰੈਟਸ ਨੇ, ਵਿਰੋਧੀ ਪਾਰਟੀ ਨੇ ਲੋਕਾਂ ਦੇ ਵਿੱਚ ਇੱਕ ਸ਼ਬਦ ਪ੍ਰਚਲਿਤ ਕਰ ਦਿੱਤਾ ਜਿਹੜਾ ਕਿ ਜਾਅਲੀ ਆ, ਇਹਦੀ ਹੋਂਦ ਹੀ ਹੈ ਨਹੀਂ ਕੋਈ ਵੀ। ਉਹ ਕਹਿੰਦੇ ਵੀ it's a fake word by Democrats. ਗੱਲ ਕਰੀਏ ਚੀਨ ਦੀ, ਤਾਂ ਚੀਨ ਦੇ ਰਾਸ਼ਟਰਪਤੀ ਜਿਹੜੇ ਨੇ ਸ਼ੀ ਜਿਨਪਿੰਗ, ਉਹਨਾਂ ਬਾਰੇ ਕਿਹਾ ਜਾ ਰਿਹਾ ਕਿ ਚੀਨ ਦੇ ਵਿੱਚ ਇੱਕ ਵੱਡਾ ਫੌਜੀ ਰਾਜ ਪਲਟਾ ਹੋਣ ਜਾ ਰਿਹਾ ਸੀਗਾ, ਜਿਹਦੇ ਪਿੱਛੇ ਅਮਰੀਕਾ, CIA ਸੀਗੇ, ਤੇ ਉਹਨੂੰ ਉਹਨਾਂ ਨੇ ਜਿਹੜਾ ਜੀ ਅਸਫਲ ਬਣਾ ਦਿੱਤਾ। ਤੇ ਇਹਦੇ ਵਿੱਚ ਸ਼ਾਮਲ ਚੀਨੀ ਫੌਜ ਦੇ ਸਿਖਰਲੇ ਜਿਹੜੇ ਮੁਖੀ ਸੀਗੇ ਫੌਜ ਦੇ, ਉਹਨਾਂ ਨੂੰ ਹਟਾ ਕੇ ਪੂਰਾ ਫੌਜ ਦਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਿਆ ਆ। ਇਹ ਖੁਲਾਸਾ ਹੋਇਆ ਕਿ ਜਿਹੜੇ ਫੌਜ ਮੁਖੀ ਸੀਗੇ ਉਹਨਾਂ ਨੇ ਚੀਨੀ ਪਰਮਾਣੂ ਪ੍ਰੋਗਰਾਮ ਅਤੇ ਚੀਨ ਦੀਆਂ ਬਹੁਤ ਸਾਰੀਆਂ ਹੋਰ ਜੰਗੀ ਯੋਜਨਾਵਾਂ, ਹਥਿਆਰਾਂ ਬਾਰੇ ਜਿਹੜੀਆਂ ਸੀਗੀਆਂ ਉਹਨਾਂ ਦੀਆਂ ਸੀਕਰੇਟ ਪਲਾਨਸ, ਉਹ ਅਮਰੀਕਾ ਨੂੰ ਲੀਕ ਕਰ ਦਿੱਤੀਆਂ ਸੀਗੀਆਂ। ਸੋ ਜੇ ਅਮਰੀਕਨ ਇਹ ਗੱਲ ਸੱਚ ਮੰਨ ਲਈ ਜਾਵੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਅਮਰੀਕਨ CIA ਕਿੱਥੇ ਤੱਕ ਪਹੁੰਚੀ ਹੋਈ ਹੈ ਕਿ ਚੀਨ ਦੀ ਫੌਜ ਦਾ ਸਭ ਤੋਂ ਵੱਡਾ ਜਿਹੜਾ ਆਗੂ ਸੀਗਾ ਉਹ ਅਮਰੀਕਾ ਦੇ ਵਾਸਤੇ ਕੰਮ ਕਰ ਰਿਹਾ ਹੈ। ਸੋ ਇਹਦੇ ਵਿੱਚ ਸੱਚਾਈ ਕਿੰਨੀ ਹੈ, ਅਮਰੀਕਾ ਵੱਲੋਂ ਹਾਲੇ ਅਧਿਕਾਰਤ ਤੌਰ ਦੇ ਉੱਤੇ ਕੋਈ ਬਿਆਨ ਨਹੀਂ ਆਇਆ, ਪਰ ਚੀਨ ਦੇ ਵਿੱਚੋਂ ਖਬਰਾਂ ਆਈਆਂ, ਉਹਦੇ ਆਧਾਰ ਦੇ ਉੱਤੇ ਵਾਸ਼ਿੰਗਟਨ ਪੋਸਟ, ਵਾਲ ਸਟਰੀਟ ਜਰਨਲ ਨੇ ਰਿਪੋਰਟ ਜਿਹੜੀ ਆ ਛਾਪੀ ਆ ਤੇ ਉਹਨਾਂ ਨੇ ਹੁਣ ਕਹਿ ਤਾ ਵੀ ਇਹ ਸ਼ੀ ਜਿਨਪਿੰਗ ਨੇ ਇਹਨੂੰ ਲਾਂਭੇ ਕਰ ਦਿੱਤਾ ਆ, ਇਸ ਆਗੂ ਨੂੰ ਛਾਂਟ ਦਿੱਤਾ ਆ, ਕਿਉਂਕਿ ਉਹਦੇ ਉੱਤੇ ਅਮਰੀਕਾ ਲਈ ਜਸੂਸੀ ਕਰਨ ਦੇ ਦੋਸ਼ ਲੱਗੇ ਨੇ ਜੀ। ਹੁਣ ਚੀਨ ਦੀ ਕਿਹੜੀ ਕਿਹੜੀ ਜਾਣਕਾਰੀ ਅਮਰੀਕਾ ਹਾਸਲ ਕਰ ਚੁੱਕਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਵਾਲੀ ਵਿਸ਼ਾ ਹੈ ਚੀਨ ਦੇ ਵਾਸਤੇ, ਖਾਸ ਕਰਕੇ ਜਦੋਂ ਉਹ ਪੂਰੀ ਦੁਨੀਆ ਨੂੰ ਹੜੱਪਣ ਦੇ ਪਲਾਨ ਬਣਾਈ ਬੈਠੇ ਆ, ਲੜਨ ਦੇ ਪਲਾਨ ਉਹਨਾਂ ਨਾਲ ਬਣਾਈ ਬੈਠੇ ਆ। ਖਾਸ ਕਰਕੇ ਤਾਈਵਾਨ ਵਾਲਾ ਇਸ਼ੂ ਬਹੁਤ ਵੱਡਾ ਆ, ਜਿਹਦੇ ਵਿੱਚ ਅਮਰੀਕਾ ਦੇ ਹਿੱਤ ਜੁੜੇ ਹੋਏ ਆ। ਸੋ ਕਿਹੜੀ ਕਿਹੜੀ ਜਾਣਕਾਰੀ ਅਮਰੀਕਾ ਲੈ ਗਿਆ, ਹੁਣ ਚੀਨ ਇਹ ਲੱਭਣ ਦੀ ਕੋਸ਼ਿਸ਼ ਜਿਹੜਾ ਕਰ ਰਿਹਾ ਆ। ਦੂਜੇ ਪਾਸੇ ਇਹ ਜੰਗ ਜਿਹੜੀ ਆ ਸਿਰਫ ਸ਼ਬਦੀ ਨਹੀਂ ਹੈਗੀ, ਆਰਥਿਕ ਜੰਗ ਜਿਹੜੀ ਆ ਉਹ ਵੀ ਲੜੀ ਜਾ ਰਹੀ ਆ। ਜਿਹੜੀ ਗੱਲ ਸਾਹਮਣੇ ਦੇਖਣ ਨੂੰ ਆ ਰਹੀ ਉਹ ਇਹ ਕਿ ਅਮਰੀਕਨ ਡਾਲਰ ਲਗਾਤਾਰ ਕਮਜ਼ੋਰ ਹੋ ਰਿਹਾ ਆ। ਸਤੰਬਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਅਮਰੀਕਨ ਡਾਲਰ ਦੁਨੀਆ ਦੀਆਂ ਕਰੰਸੀਆਂ ਦੇ ਮੁਕਾਬਲੇ ਜਿਹੜਾ ਥੱਲੇ ਜਾ ਰਿਹਾ। ਇਹਦੇ ਵਿੱਚ ਚੀਨ ਜਿਹੜੀ ਇੱਕ ਵੱਡੀ ਭੂਮਿਕਾ ਨਿਭਾ ਰਿਹਾ ਤੇ ਉਹ ਅਮਰੀਕਨ ਡਾਲਰ ਨੂੰ ਹਿਲਾਉਣ ਦੇ ਲਈ ਅੰਦਰਗਤੀ ਪੂਰਾ ਜ਼ੋਰ ਲਾ ਰਿਹਾ ਆ। ਇਹ ਵੀ ਖਬਰਾਂ ਬਾਹਰ ਆਈਆਂ ਕਿ ਚੀਨ, ਭਾਰਤ ਅਤੇ ਬ੍ਰਾਜ਼ੀਲ ਲਗਾਤਾਰ ਦੁਨੀਆ ਦੀ ਮਾਰਕੀਟ ਵਿੱਚ ਮਣਾਂ ਮੂੰਹੀ ਸੋਨਾ ਖਰੀਦ ਰਹੇ ਆ ਤੇ ਅਮਰੀਕਨ ਟ੍ਰੈਜਰੀ ਬੌਂਡ ਜਿਹੜੇ ਨੇ ਉਹ ਡੰਪ ਕਰ ਰਹੇ ਨੇ, ਸੁੱਟ ਰਹੇ ਨੇ। ਇਸ ਕਰਕੇ ਅਮਰੀਕਨ ਡਾਲਰ ਨੂੰ ਫਰਕ ਪੈ ਰਿਹਾ, ਉਹ ਹੇਠਾਂ ਨੂੰ ਜਾ ਰਿਹਾ ਅਤੇ ਸੋਨਾ ਚਾਂਦੀ ਜਿਹੜੇ ਨੇ ਉੱਪਰ ਨੂੰ ਜਾ ਰਹੇ ਆ, ਕਿਉਂਕਿ ਲੋਕਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ ਵਿਸ਼ਵਾਸ ਆ ਉਹ ਅਮਰੀਕਨ ਡਾਲਰ ਵਿੱਚੋਂ ਨਿਕਲ ਰਿਹਾ ਆ ਅਤੇ ਸੋਨਾ ਚਾਂਦੀ ਇੱਕ ਜਿਹੜੇ ਸੇਫ ਹੈਵਨ ਸਮਝੇ ਜਾਂਦੇ ਆਲਵੇਜ਼, ਉਹਨਾਂ ਦੇ ਵਿੱਚ ਲੋਕ ਇਨਵੈਸਟ ਕਰ ਰਹੇ ਆ। ਇਹੀ ਕਾਰਨ ਹੈ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਨੇ ਨਿੱਤ ਨਵਾਂ ਰਿਕਾਰਡ ਤੋੜ ਰਹੀਆਂ ਆ। ਸੋ ਬੇਸ਼ੱਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ Canada ਨੂੰ ਦਬਕੇ ਮਾਰੇ ਗਏ ਸੀਗੇ 100% ਟੈਰਿਫ ਲਾਉਣ ਦੇ। ਕਾਰਨੀ ਨੇ ਵੀ ਗੋਲਮੋਲ ਗੱਲਾਂ ਮੂਹਰਿਓਂ ਕਰ ਦਿੱਤੀਆਂ ਸੀਗੀਆਂ ਕਿ ਜਿਹੜਾ ਸਾਂਝਾ ਸਮਝੌਤਾ ਹੋਇਆ ਕੁਸਮਾ ਅਮਰੀਕਾ, Canada ਤੇ ਮੈਕਸੀਕੋ ਦੇ ਵਿਚਾਲੇ, ਉਹਦੀਆਂ ਸ਼ਰਤਾਂ ਦੇ ਤਹਿਤ ਹੀ ਚੀਨ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ, ਪਰ ਅੰਦਰ ਖਾਤੇ ਗੇਮ ਕੋਈ ਹੋਰ ਚੱਲ ਰਹੀ ਆ। ਅੱਜ ਇਹ ਜਾਣਕਾਰੀ ਬਾਹਰ ਆਈ ਆ ਕਿ ਜਿਹੜੀ ਕੈਨੇਡੀਅਨ ਗੋਲਡ ਮਾਈਨਰ ਕੰਪਨੀ ਹੈਗੀ ਆ ਅਲਾਈਡ ਗੋਲਡ ਕਾਰਪੋਰੇਸ਼ਨ, ਉਹ ਚੀਨ ਦੀ ਇੱਕ ਵੱਡੀ ਕੰਪਨੀ ਜਿਹੜੀ ਆ ਚਾਈਨਾਜ਼ ਜ਼ਿਜ਼ਨ ਗੋਲਡ ਇੰਟਰਨੈਸ਼ਨਲ, ਉਹਨੇ ਐਕਵਾਇਰ ਕਰ ਲਈ ਆ, ਮਤਲਬ ਕਿ ਉਹਨੇ ਮੁੱਲ ਲੈ ਲਈ ਆ। 5.5 ਬਿਲੀਅਨ ਡਾਲਰ ਨਕਦ ਦੇ ਵਿੱਚ ਇਹ ਸੌਦਾ ਹੋਇਆ। ਸੋ Canada ਦੀ ਇੱਕ ਬਣੀ ਹੋਈ ਬਹੁਤ ਵੱਡੀ ਸੋਨੇ ਦੀ ਜਿਹੜੀ ਕਾਰਪੋਰੇਸ਼ਨ ਆ, ਉਹ ਚੀਨ ਨੇ 5.5 ਬਿਲੀਅਨ ਡਾਲਰ ਵਿੱਚ ਖਰੀਦ ਲਈ ਆ। ਸੋ ਕਹਿਣ ਨੂੰ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ Canada ਜਿਹੜਾ ਆ ਉਹ ਅਮਰੀਕਾ ਦੀ ਮਰਜ਼ੀ ਬਿਨਾਂ ਨਹੀਂ ਚੱਲੂਗਾ, ਪਰ ਅੰਦਰ ਗਤੀ ਕੁਝ ਹੋਰ ਹੋ ਰਿਹਾ ਆ। Canada ਵਾਲੇ ਜਿਹੜੇ ਲਗਾਤਾਰ ਚੀਨ ਦੇ ਨਾਲ ਸੰਬੰਧ ਵਧਾ ਰਹੇ ਆ, ਜਿਸ ਕਾਰਨ ਅਮਰੀਕਾ ਦੇ ਨਾਲ ਉਹਨਾਂ ਦੇ ਸੰਬੰਧ ਹੋਰ ਲਗਾਤਾਰ ਵਿਗੜਦੇ ਜਾ ਰਹੇ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅੰਮ੍ਰਿਤਸਰ ਦੀ। ਅੱਜ ਦੇ ਦਿਨ 40 ਸਾਲ ਪਹਿਲਾਂ 26 ਜਨਵਰੀ 1986 ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਇੱਕ ਬਹੁਤ ਵੱਡਾ ਇਕੱਠ ਹੋਇਆ ਸੀਗਾ। ਖਾਲਸਾ ਕੌਮ, ਸਿੱਖ ਕੌਮ ਨੇ ਇਕੱਠੇ ਹੋ ਕੇ ਇੱਕ ਐਲਾਨਨਾਮਾ ਜਾਰੀ ਕੀਤਾ ਸੀਗਾ, ਜਿਹਨੂੰ ਖਾਲਿਸਤਾਨ ਐਲਾਨਨਾਮੇ ਦਾ ਨਾਂ ਦਿੱਤਾ ਗਿਆ ਸੀਗਾ ਅਤੇ ਕੌਮ ਨੇ ਆਪਣਾ ਬਹੁਤ ਵੱਡਾ ਪਲਾਨ ਜਿਹੜਾ ਉਹ ਉਲੀਕਿਆ ਸੀ ਵੀ ਅਗਾਂਹ ਉਹਨਾਂ ਨੇ ਕੀ ਕਰਨਾ ਆ। ਇਸ ਦਿਨ ਨੂੰ 40 ਸਾਲ ਬੀਤ ਚੁੱਕੇ ਆ ਤੇ ਹੁਣ ਪੰਥਕ ਧਿਰਾਂ ਨੇ ਇਸ ਦਿਨ ਦੇ ਉੱਤੇ ਇੱਕ ਹੋਰ ਵੱਡੀ ਇਕੱਤਰਤਾ ਸੱਦ ਕੇ ਇਸ ਪਲਾਨ ਨੂੰ ਦੁਬਾਰਾ ਪੁਨਰ ਸੁਰਜੀਤ ਕਰਨ ਦਾ ਦਾਅਵਾ ਕੀਤਾ ਆ, ਅਹਿਦ ਲਿਆ ਆ। ਭਾਈ ਦਲਜੀਤ ਸਿੰਘ ਬਿੱਟੂ, ਸਰਦਾਰ ਸਿਮਰਨਜੀਤ ਸਿੰਘ ਮਾਨ, ਕੰਵਰਪਾਲ ਸਿੰਘ ਬਿੱਟੂ, ਪਰਮਜੀਤ ਸਿੰਘ ਮੰਡ, ਅਤੇ ਹੋਰ ਬਹੁਤ ਸਾਰੇ ਜਿਹੜੀਆਂ ਸਿੱਖ ਸੰਸਥਾਵਾਂ ਦੇ ਆਗੂ, ਜਿਨ੍ਹਾਂ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਕਮੇਟੀ ਵੀ ਸ਼ਾਮਲ ਆ, ਉਹਨਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਇਹ ਸਮਾਗਮ ਉਲੀਕਿਆ ਗਿਆ ਸੀਗਾ ਤੇ ਇਹਦੇ ਵਿੱਚ ਇੱਕ ਵਾਰੀ ਫਿਰ ਖਾਲਿਸਤਾਨ ਐਲਾਨਨਾਮੇ ਨੂੰ ਪੁਨਰ ਸੁਰਜੀਤ ਕਰਨ ਦੀ ਗੱਲ ਆਖੀ ਗਈ ਆ। ਸੋ ਪਿਛਲੇ 40 ਸਾਲਾਂ ਦੇ ਵਿੱਚ ਸਿੱਖਾਂ ਨੇ ਆਪਣੀ ਆਜ਼ਾਦੀ ਦੇ ਵਾਸਤੇ ਅੱਡ ਅੱਡ ਮੁਹਿੰਮਾਂ ਚਲਾਈਆਂ, ਜਿਨ੍ਹਾਂ ਦੇ ਵਿੱਚ ਹਥਿਆਰਬੰਦ ਲਹਿਰ ਵੀ ਸੀਗੀ, ਇਹਦੇ ਵਿੱਚ ਰਾਜਸੀ ਲਹਿਰਾਂ ਵੀ ਸੀਗੀਆਂ ਤੇ ਹੋਰ ਕਈ ਤਰ੍ਹਾਂ ਦੀਆਂ ਲਹਿਰਾਂ ਵੀ ਨਾਲੋਂ ਨਾਲ ਚੱਲੀਆਂ। ਪਿਛਲੇ 10 ਸਾਲਾਂ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿੱਖਾਂ ਨੇ ਇਹਨਾਂ ਲਹਿਰਾਂ ਨੂੰ ਉੱਪਰ ਤੱਕ ਲਿਆਂਦਾ। ਖਾਸ ਤੌਰ ਤੇ ਸਿੱਖਸ ਫਾਰ ਜਸਟਿਸ ਨੇ ਲੋਕਤਾਂਤਰਿਕ ਢੰਗ ਦੇ ਨਾਲ ਰੈਫਰੈਂਡਮਾਂ ਦੀ ਮੁਹਿੰਮ ਪੂਰੀ ਦੁਨੀਆ ਦੇ ਵਿੱਚ ਚਲਾਈ ਆ। ਸ਼ਾਂਤੀਪੂਰਨ ਅਤੇ ਲੋਕਤਾਂਤਰਿਕ ਤਰੀਕੇ ਦੇ ਨਾਲ ਖਾਲਿਸਤਾਨ ਦਾ ਨਾਂ ਜਿਹੜਾ ਆ ਉਹ ਨੋਰਮਲਾਈਜ਼ ਕਰਤਾ, ਨਹੀਂ ਤਾਂ ਲੋਕੀ ਲੈਣੋਂ ਵੀ ਡਰਦੇ ਹੁੰਦੇ ਸੀਗੇ। ਅੱਜ ਕੱਲ੍ਹ ਆਮ ਲਿਆ ਜਾਣ ਲੱਗਾ ਆ, ਚਾਹੇ ਉਹ ਹੱਕ ਵਾਲੇ ਲੈਂਦੇ ਆ, ਚਾਹੇ ਵਿਰੋਧੀ ਲੈਂਦੇ ਆ। ਤੇ ਹੁਣ ਜਿਹੜਾ ਇਹ ਗਾਹਾਂ ਗੱਲ ਵਧਾਈ ਜਾ ਰਹੀ ਆ। ਸੋ ਬਾਹਰਲੇ ਮੁਲਕਾਂ ਵਿੱਚ ਰੈਫਰੈਂਡਮ ਤੋਂ ਇਲਾਵਾ ਰੋਸ ਪ੍ਰਦਰਸ਼ਨ ਹੋਏ ਆ, ਸੈਮੀਨਾਰ ਹੋਏ ਆ, ਅੰਤਰਰਾਸ਼ਟਰੀ ਸੈਮੀਨਾਰਸ ਦੇ ਵਿੱਚ ਖਾਲਿਸਤਾਨ ਦੀ ਗੱਲ ਹੋਣ ਲੱਗੀ ਆ। ਜਿਵੇਂ ਕਿ ਹਾਲ ਹੀ ਦੇ ਵਿੱਚ ਸਿੱਖ ਫੈਡਰੇਸ਼ਨ ਵੱਲੋਂ ਬਾਕੂ ਦੇ ਵਿੱਚ ਜਾ ਕੇ ਅਜ਼ਰਬੈਜਾਨ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਅੰਤਰਰਾਸ਼ਟਰੀ ਪੱਧਰ ਦਾ। ਸੋ ਹੁਣ ਜਿਹੜਾ ਸਰਬੱਤ ਖਾਲਸਾ ਇਹ ਮੁੜ ਬੁਲਾ ਕੇ ਕੁਝ ਨਵੇਂ ਪ੍ਰਸਤਾਵ ਪਾਸ ਕੀਤੇ ਗਏ ਆ, ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੀਆਂ ਗੱਲਾਂ ਅੱਜ ਕੀਤੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਉੱਤੇ ਲੀਡਰਸ ਵੱਲੋਂ, ਉਹ ਇਹੀ ਸੀਗੀਆਂ ਕਿ ਖਾਲਿਸਤਾਨ ਦੇ ਨਿਸ਼ਾਨੇ ਪ੍ਰਤੀ ਉਹ ਦ੍ਰਿੜ ਨੇ ਤੇ ਰਾਜ ਅਸੀਂ ਉਹ ਕਹਿੰਦੇ ਮੁੜ ਲੈਣਾ ਹੀ ਲੈਣਾ ਆ। ਉਹ ਰਾਜ ਜਿਹੜਾ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਸੀਗਾ, ਉਹ ਰਾਜ ਜਿਹੜਾ ਸਿੱਖ ਮਿਸਲਾਂ ਦਾ ਰਾਜ ਸੀ, ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਬੇਸ਼ੱਕ ਸਾਡੇ ਤੋਂ ਖੋਹ ਲਿਆ ਗਿਆ, ਉਹ ਕਹਿੰਦੇ ਅਸੀਂ ਵਾਪਸ ਲੈਣਾ ਆ। ਇਸ ਦੇ ਨਾਲ ਹੀ ਸਭ ਦੇ ਨਾਲ ਰਲ ਕੇ ਚੱਲਣ ਦੀ ਗੱਲ ਕੀਤੀ ਗਈ ਆ। ਨੌਜਵਾਨਾਂ ਨੂੰ ਰਾਜਨੀਤੀ ਵਿੱਚ ਅਤੇ ਸੰਘਰਸ਼ ਦੇ ਵਿੱਚ ਮੋਹਰੇ ਰੱਖਣ ਦੀ ਗੱਲ ਕੀਤੀ ਗਈ ਹੈ ਅਤੇ ਇਹ ਕਿਹਾ ਗਿਆ ਕਿ ਸੰਗਤ ਦੀ ਭਾਗੀਦਾਰੀ ਦੇ ਨਾਲ ਹੀ ਸਾਰੇ ਮਸਲੇ ਹੱਲ ਕੀਤੇ ਜਾਣਗੇ, ਹਰੇਕ ਥਾਂ ਉਹਨਾਂ ਨੂੰ ਮੋਹਰੇ ਰੱਖਿਆ ਜਾਊਗਾ। ਸੋ ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਦੁਨੀਆ ਬਹੁਤ ਤੇਜ਼ੀ ਦੇ ਨਾਲ ਬਦਲ ਰਹੀ ਹੈ, ਮੁਲਕਾਂ ਦੇ ਨਕਸ਼ੇ ਭਵਿੱਖ ਵਿੱਚ ਬਦਲਣ ਵਾਲੇ ਆ, ਮੁਲਕ ਜਿਹੜੇ ਇੱਕ ਦੂਜੇ ਪ੍ਰਤੀ ਦੋਸਤੀਆਂ ਦੁਸ਼ਮਣੀਆਂ ਬਦਲ ਰਹੇ ਆ। ਅਜਿਹੇ ਮੌਕੇ ਸਿੱਖਾਂ ਨੂੰ ਵੀ ਇਕੱਠੇ ਹੋ ਕੇ ਸੋਚਣਾ ਪੈਣਾ ਆ। ਇਸੇ ਕਰਕੇ ਸਾਰੇ ਆਗੂ ਇੱਕ ਮੰਚ 'ਤੇ ਇਕੱਠੇ ਹੋਏ ਆ ਕਿ ਜੇਕਰ ਕੱਲ੍ਹ ਨੂੰ ਕੋਈ ਗੱਲ ਦੁਨੀਆ ਪੱਧਰ 'ਤੇ ਚੱਲਦੀ ਆ ਤਾਂ Punjab ਦੇ ਵਿੱਚੋਂ ਸਿੱਖਾਂ ਦੀ ਗੱਲ ਕਰਨ ਵਾਲੇ ਵੀ ਮੌਜੂਦ ਹੋਣ। ਵੈਸੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿੱਖਾਂ ਨੇ, ਜਿਵੇਂ ਪਹਿਲਾਂ ਕਿਹਾ ਵੀ ਸਿੱਖਸ ਫਾਰ ਜਸਟਿਸ ਨੇ ਕਾਫੀ ਤੇਜ਼ ਮੁਹਿੰਮ ਚਲਾਈ ਹੋਈ ਆ, ਸਿੱਖ ਫੈਡਰੇਸ਼ਨ, ਵਰਲਡ ਸਿੱਖ ਆਰਗੇਨਾਈਜੇਸ਼ਨ ਆਪਣੇ ਤੌਰ ਦੇ ਉੱਤੇ ਜਿਹੜੀਆਂ ਜਥੇਬੰਦ ਹੋ ਕੇ ਚੱਲ ਰਹੀਆਂ ਆ। ਇਸੇ ਤਰੀਕੇ ਯੂਕੇ ਦੇ ਵਿੱਚ ਸਿੱਖ ਫੈਡਰੇਸ਼ਨ ਅਤੇ ਹੋਰ ਜਥੇਬੰਦੀਆਂ ਆਪਣਾ ਜ਼ੋਰ ਲਾ ਰਹੀਆਂ। ਕੁੱਲ ਮਿਲਾ ਕੇ ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਆ ਤੇ ਇਸ ਮਾਮਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗੱਲ ਜਿਹੜੀ ਆ ਉਹ ਵੀ ਨਾਲ ਹੀ ਨਾਲ ਚੱਲਦੀ ਰਹਿਣੀ ਆ, ਜਿਹਨਾਂ ਕਿ Punjab ਦੇ ਵਿੱਚ ਇੱਕ ਸ਼ਾਂਤੀਪੂਰਵਕ ਮੁਹਿੰਮ ਤੋਰ ਕੇ ਉੱਥੇ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਇਸ ਦੇ ਨਾਲ ਜੋੜਿਆ ਆ। ਕੁੱਲ ਮਿਲਾ ਕੇ ਇਹ ਸਾਰੀਆਂ ਜਥੇਬੰਦੀਆਂ ਰਲ ਕੇ ਅੱਗੇ ਲੱਗ ਕੇ ਕੁਛ ਨਾ ਕੁਛ ਕਰਨਾ ਚਾਹੁੰਦੀਆਂ। ਸੋ 40 ਸਾਲਾਂ ਬਾਅਦ ਸਰਬੱਤ ਖਾਲਸੇ ਨੂੰ ਗਾਂਹ ਤੋਰਨ ਦਾ ਅਹਿਦ ਇਹਨਾਂ ਆਗੂਆਂ ਨੇ ਤੇ ਇਹਨਾਂ ਲੋਕਾਂ ਨੇ ਲਿਆ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।